ਦਵਾਈ ਲੈਣ ਦੇ ਵੇਲੇ ਬਿਲਕੁਲ ਵੀ ਤੁਸੀਂ ਆ ਗਲਤੀ ਨਹੀਂ ਕਰਨੀ, ਨਹੀਂ ਤਾਂ ਤੁਹਾਨੂੰ ਬਾਅਦ ਦੇ ਵਿੱਚ ਪਛਤਾਉਣਾ ਪੈ ਜਾਵੇਗਾ। ਦਰਅਸਲ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਦਵਾਈ ਲੈਣ ਦੇ ਵੇਲੇ ਕਿਹੜਾ ਪਾਣੀ ਪੀਣਾ ਚਾਹੀਦਾ ਇਸ ਦੇ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੁੰਦੀ, ਤੇ ਖਾਸ ਰਿਪੋਰਟ ਤੁਹਾਡੇ ਲਈ ਹੈ। ਦਰਅਸਲ ਅੱਜਕੱਲ੍ਹ ਬਹੁਤ ਸਾਰੇ ਲੋਕ ਕਿਸੇ ਨਾ ਕਿਸੇ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਅਜਿਹੀ ਸਥਿਤੀ ਦੇ ਵਿੱਚ ਜ਼ਿਆਦਾਤਰ ਲੋਕ ਸਿਹਤ ਸਮੱਸਿਆਵਾਂ ਨੂੰ ਘਟਾਉਣ ਦੇ ਲਈ ਦਵਾਈ ਖਾਂਦੇ ਨੇ। ਜਦੋਂ ਵੀ ਅਸੀਂ ਦਵਾਈ ਲੈਂਦੇ ਹਾਂ, ਸਾਡੇ ਦੇ ਵਿੱਚੋਂ ਦੱਸਦੇ ਕਿ ਬਹੁਤਿਆਂ ਦੇ ਮਨ ਦੇ ਵਿੱਚ ਸ਼ੱਕ ਜ਼ਰੂਰ ਹੁੰਦਾ ਹੈ ਕਿ ਦਵਾਈ ਠੰਡੇ ਪਾਣੀ ਨਾਲ ਲੈਣੀ ਚਾਹੀਦੀ ਹੈ ਜਾਂ ਫਿਰ ਕੋਸੇ ਪਾਣੀ ਦੇ ਨਾਲ ਜਾਂ ਫਿਰ ਗਰਮ ਪਾਣੀ ਦੇ ਨਾਲ। ਇਹ ਸਵਾਲ ਲਗਭਗ ਹਰ ਕਿਸੇ ਦੇ ਮਨ ਦੇ ਵਿੱਚ ਜ਼ਰੂਰ ਆਉਂਦਾ ਹੈ, ਸ਼ਾਇਦ ਤੁਹਾਡੇ ਮਨ ਦੇ ਵਿੱਚ ਜ਼ਰੂਰ ਆਇਆ ਹੋਵੇਗਾ। ਕੁਝ ਲੋਕ ਬਿਨਾਂ ਸੋਚੇ ਸਮਝੇ ਠੰਡੇ ਪਾਣੀ ਦੇ ਨਾਲ ਦਵਾਈ ਲੈਂਦੇ ਨੇ, ਜਦਕਿ ਕੁਝ ਲੋਕ ਕੋਸੇ ਪਾਣੀ ਦੀ ਵਰਤੋਂ ਕਰਦੇ ਨੇ। ਪਰ ਕਿਹੜਾ ਤਰੀਕਾ ਸਹੀ ਹੈ, ਇਸ ਦੇ ਬਾਰੇ ਤੁਹਾਨੂੰ ਪਤਾ ਹੋਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਅਸੀਂ ਆਮ ਤੌਰ ਦੇ ਉੱਤੇ ਗੋਲੀਆਂ, ਕੈਪਸੂਲ, ਸ਼ਰਬਤ ਜਾਂ ਫਿਰ ਸਸਪੈਂਸ਼ਨ ਦੇ ਰੂਪ ਦੇ ਵਿੱਚ ਸ਼ੈਸ਼ ਜਿਹੜੀ ਹੁੰਦੀ ਹੈ ਉਹ ਦਵਾਈਆਂ ਲੈਂਦੇ ਹਾਂ। ਇਹਨਾਂ ਨੂੰ ਕਿਹੜੇ ਰੂਪ ਦੇ ਵਿੱਚ ਲੈਂਦੇ ਆ, ਉਸ ਦੀ ਪਰਵਾਹ ਕੀਤੇ ਬਿਨਾਂ ਸਰੀਰ ਦੇ ਵਿੱਚ ਹਰੇਕ ਕਿਸਮ ਦੀ ਦਵਾਈ ਦਾ ਸੋਖਣ ਵੱਖਰਾ ਹੁੰਦਾ ਹੈ। ਇਸ ਦੇ ਲਈ ਮਾਹਰ ਦਵਾਈ ਦੀ ਪ੍ਰਕਿਰਤੀ ਦੇ ਅਨੁਸਾਰ ਦਵਾਈਆਂ ਲੈਣ ਦੀ ਸਿਫਾਰਿਸ਼ ਕਰਦੇ ਨੇ। ਦਵਾਈ ਦੀ ਪ੍ਰਕਿਰਤੀ ਇਹ ਨਿਰਧਾਰਿਤ ਕਰਦੀ ਹੈ ਕਿ ਇਸ ਨੂੰ ਕਿਸ ਤਾਪਮਾਨ ਤੇ ਲੈਣਾ ਚਾਹੀਦਾ ਹੈ। ਸਭ ਤੋਂ ਪਹਿਲਾ ਸਵਾਲ ਇਹ ਹੁੰਦਾ ਹੈ ਕਿ ਦਵਾਈਆਂ ਠੰਡੇ ਪਾਣੀ ਦੇ ਨਾਲ ਲੈਣੀਆਂ ਚਾਹੀਦੀਆਂ ਨੇ, ਤਾਂ ਇਸ ਦਾ ਜਵਾਬ ਹੈ ਬਹੁਤ ਸਾਰੇ ਲੋਕ ਠੰਡੇ ਪਾਣੀ ਦੇ ਨਾਲ ਦਵਾਈਆਂ ਨੂੰ ਲੈ ਕੇ ਵੱਡੀ ਗਲਤੀ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਅਸੀਂ ਦਵਾਈਆਂ ਲੈਂਦੇ ਹਾਂ ਤਾਂ ਉਹ ਪੇਟ ਦੀ ਜੈਵਿਕ ਝਿੱਲੀ ਦੇ ਵਿੱਚ ਲੀਨ ਹੋ ਜਾਂਦੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਦਵਾਈਆਂ ਦੇ ਵਿੱਚ ਮੌਜੂਦ ਤੱਤਾਂ ਨੂੰ ਸਹੀ ਢੰਗ ਦੇ ਨਾਲ ਪੇਟ ਦੇ ਅੰਦਰੂਨੀ ਵਾਤਾਵਰਣ, ਜਿਸ ਦੇ ਵਿੱਚ ਪੇਟ ਅਤੇ ਅੰਤੜੀਆਂ ਦਾ ਤਾਪਮਾਨ ਵੀ ਸ਼ਾਮਿਲ ਹੈ, ਤਾਂ ਉਸ ਦਾ ਸਹੀ ਹੋਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਜਦੋਂ ਲੋਕ ਠੰਡੇ ਪਾਣੀ ਦੇ ਨਾਲ ਦਵਾਈਆਂ ਲੈਂਦੇ ਨੇ ਤਾਂ ਇਹ ਸਰੀਰ ਦੇ ਅੰਦਰੂਨੀ ਤਾਪਮਾਨ ਨੂੰ ਘਟਾਉਂਦਾ ਹੈ। ਇਸ ਦੇ ਨਾਲ ਦਵਾਈਆਂ ਦੇ ਘੁਲਣਸ਼ੀਲਤਾ ਘੱਟ ਜਾਂਦੀ ਹੈ। ਜਦੋਂ ਲੋਕ ਠੰਡੇ ਪਾਣੀ ਦੇ ਨਾਲ ਦਵਾਈਆਂ ਲੈਂਦੇ ਨੇ ਤਾਂ ਸਰੀਰ ਦੇ ਵਿੱਚ ਗਈ ਦਵਾਈ ਦੀ ਪ੍ਰਕਿਰਿਆ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੇ ਵਿੱਚ ਅਸਮਰਥ ਹੁੰਦਾ ਹੈ ਅਤੇ ਪਾਣੀ ਦੇ ਤਾਪਮਾਨ ਨੂੰ ਆਮ ਬਣਾਉਣ ਦੇ ਵਿੱਚ ਆਪਣੀ ਸਾਰੀ ਊਰਜਾ ਖਰਚ ਕਰਦਾ ਹੈ। ਅਜਿਹੀ ਸਥਿਤੀ ਦੇ ਵਿੱਚ ਠੰਡੇ ਪਾਣੀ ਦੇ ਨਾਲ ਦਵਾਈਆਂ ਲੈਣ ਦੇ ਨਾਲ ਦਵਾਈਆਂ ਦਾ ਪ੍ਰਭਾਵ ਘੱਟ ਜਾਂਦਾ ਹੈ। ਠੰਡੇ ਪਾਣੀ ਦੇ ਨਾਲ ਦਵਾਈ ਲੈਣ ਦੇ ਨੁਕਸਾਨਾਂ ਨੂੰ ਜਾਣਨ ਦੇ ਲਈ ਹੋਰ ਵੀ ਖੋਜ ਦੀ ਲੋੜ ਹੈ। ਇਸ ਦੇ ਅਨੁਸਾਰ ਸਾਬਤ ਕਰਨ ਦੇ ਲਈ ਕਾਫੀ ਸਬੂਤ ਉਪਲਬਧ ਨਹੀਂ ਨੇ, ਪਰ ਠੰਡੇ ਪਾਣੀ ਦੇ ਨਾਲ ਦਵਾਈ ਲੈਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਆਮ ਤੌਰ ਦੇ ਉੱਤੇ ਟੀਕੇ ਦੇ ਮੁਕਾਬਲੇ ਦਵਾਈ ਦੀ ਸਮੱਗਰੀ ਨੂੰ ਲੋੜੀਂਦੀ ਜਗ੍ਹਾ ਦੇ ਉੱਤੇ ਪਹੁੰਚਣ ਦੇ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ। ਦਵਾਈਆਂ ਨੂੰ ਜੋ ਕਿ ਜਜ਼ਬ ਕਰਨ ਤੋਂ ਪਹਿਲਾਂ ਜੋ ਕਿ ਠੰਡੇ ਪਾਣੀ ਨੂੰ ਸਰੀਰ ਦੇ ਤਾਪਮਾਨ ਦੇ ਉੱਤੇ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਪ੍ਰਕਿਰਿਆ ਦਵਾਈਆਂ ਦੇ ਜਜ਼ਬ ਹੋਣ ਦੇ ਵਿੱਚ ਦੇਰੀ ਕਰਦੀ ਹੈ ਤੇ ਕੋਸੇ ਪਾਣੀ ਦੀ ਵਰਤੋਂ ਤੁਹਾਨੂੰ ਕਰਨੀ ਚਾਹੀਦੀ ਹੈ। ਕੋਸੇ ਪਾਣੀ ਦੀ ਵਰਤੋਂ ਗਲੇ ਖਰਾਸ਼, ਗਲੇ ਦੇ ਵਿੱਚ ਖੰਘ ਹੁੰਦੀ ਹੈ, ਜ਼ੁਕਾਮ ਦੀ ਸਥਿਤੀ ਦੇ ਵਿੱਚ ਡਾਕਟਰ ਆਮ ਤੌਰ ਦੇ ਉੱਤੇ ਕੋਸੇ ਪਾਣੀ ਦੇ ਨਾਲ ਗਰਾਰੇ ਕਰਨ ਅਤੇ ਦਵਾਈ ਲੈਣ ਦੀ ਜੋ ਕਿ ਸਲਾਹ ਦਿੰਦੇ ਨੇ, ਪਰ ਫਿਰ ਵੀ ਲੋਕ ਕੋਸੇ ਪਾਣੀ ਦੇ ਨੂੰ ਛੱਡ ਕੇ ਠੰਡੇ ਪਾਣੀ ਦੀ ਵਰਤੋਂ ਕਰਦੇ ਨੇ, ਕਿਉਂਕਿ ਕੋਸਾ ਪਾਣੀ ਗਲੇ ਨੂੰ ਆਰਾਮ ਦਿੰਦਾ ਹੈ ਅਤੇ ਦਵਾਈ ਲੈਣਾ ਆਸਾਨ ਬਣਾਉਂਦਾ ਹੈ, ਜਦਕਿ ਠੰਡਾ ਪਾਣੀ ਗਲੇ ਦੇ ਵਿੱਚ ਜਲਨ ਅਤੇ ਬੇਆਰਾਮੀ ਦਾ ਕਾਰਨ ਬਣ ਸਕਦਾ ਹੈ। ਕੁਝ ਦਵਾਈਆਂ ਕੋਸੇ ਪਾਣੀ ਦੇ ਨਾਲ ਲੈਣ ਦੇ ਉੱਤੇ ਤੇਜ਼ੀ ਦੇ ਨਾਲ ਕੰਮ ਕਰਦੀਆਂ ਨੇ। ਹੁਣ ਗੱਲ ਆਉਂਦਾ ਵੀ ਦਵਾਈ ਲੈਣ ਦਾ ਸਹੀ ਤਰੀਕਾ ਕੀ ਹੈ। ਸਾਦਾ ਜਾਂ ਫਿਰ ਕਮਰੇ ਦੇ ਤਾਪਮਾਨ ਵਾਲਾ ਪਾਣੀ, ਯਾਨੀ ਕਿ ਕੋਸਾ ਪਾਣੀ ਪੀਣਾ ਆਮ ਤੌਰ ਦੇ ਉੱਤੇ ਦਵਾਈ ਲੈਣ ਦੇ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ, ਕਿਉਂਕਿ ਇਹ ਦਵਾਈ ਨੂੰ ਸੋਖਣ ਦੇ ਵਿੱਚ ਮਦਦ ਕਰਦਾ ਹੈ ਅਤੇ ਸਰੀਰ ਦੇ ਕੋਮਲ ਹੁੰਦਾ ਹੈ, ਸਰੀਰ ਨੂੰ ਕੋਮਲ ਕਰਦਾ ਹੈ। ਤੇ ਜਦਕਿ ਬਹੁਤ ਜ਼ਿਆਦਾ ਠੰਡਾ ਪਾਣੀ ਕੁਝ ਦਵਾਈਆਂ ਦੇ ਪ੍ਰਭਾਵ ਨੂੰ ਹੌਲੀ ਕਰ ਸਕਦਾ ਹੈ। ਅਸੀਂ ਅਕਸਰ ਡਾਕਟਰਾਂ ਨੂੰ ਕੋਸੇ ਜਾਂ ਫਿਰ ਸਾਦੇ ਪਾਣੀ ਦੇ ਨਾਲ ਦਵਾਈ ਲੈਣ ਦੀ ਸਲਾਹ ਦਿੰਦੇ ਹੋਏ ਸੁਣਦੇ ਹਾਂ, ਕਿਉਂਕਿ ਕੋਸੇ ਪਾਣੀ ਦੇ ਨਾਲ ਦਵਾਈ ਲੈਣ ਦੇ ਨਾਲ ਇਹ ਪੇਟ ਦੇ ਵਿੱਚ ਆਸਾਨੀ ਦੇ ਨਾਲ ਘੁਲ ਜਾਂਦੀ ਹੈ ਤੇ ਤੁਹਾਡੇ ਪੇਟ ਅਤੇ ਅੰਤੜੀਆਂ ਦੇ ਵਿੱਚ ਕਾਫੀ ਗਰਮੀ ਬਣਾਈ ਰੱਖਦੀ ਹੈ। ਇਸ ਦੇ ਨਾਲ ਦਵਾਈ ਦੇ ਸੋਖਣ ਦੇ ਵਿੱਚ ਵੀ ਸੁਧਾਰ ਹੁੰਦਾ ਹੈ ਤੇ ਇਸ ਦੇ ਨਾਲ ਹੀ ਦਵਾਈ ਜਲਦੀ ਪ੍ਰਭਾਵ ਦਿਖਾਉਣੀ ਸ਼ੁਰੂ ਕਰ ਦਿੰਦੀ ਹੈ। ਧਿਆਨ ਰੱਖੋ ਕਿ ਕੋਸੇ ਪਾਣੀ ਦੇ ਨਾਲ ਦਵਾਈ ਲੈਣੀ ਸਾਰੀਆਂ ਦਵਾਈਆਂ ਦੇ ਲਈ ਢੁਕਵੀਂ ਨਹੀਂ ਹੋ ਸਕਦੀ, ਖਾਸ ਕਰਕੇ ਉਹ ਜਿਨ੍ਹਾਂ ਨੂੰ ਹੌਲੀ ਜੋ ਕਿ ਸਮਾਈ ਦੀ ਲੋੜ ਹੁੰਦੀ ਹੈ। ਤਾਂ ਕੋਈ ਵੀ ਤੁਸੀਂ ਦਵਾਈ ਲੈਂਦੇ ਹੋ, ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਲੈ ਲਿਆ ਕਰੋ। ਹਾਲਾਂਕਿ ਜ਼ਿਆਦਾਤਰ ਕੁਝ ਦਵਾਈਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਕੋਸੇ ਪਾਣੀ ਦੇ ਨਾਲ ਲੈਣਾ ਨਹੀਂ ਚਾਹੀਦਾ, ਪਰ ਬਹੁਤ ਸਾਰੇ ਦਵਾਈਆਂ ਹੁੰਦੀਆਂ ਜੋ ਕਿ ਕੋਸੇ ਪਾਣੀ ਦੇ ਨਾਲ ਲੈਣੀਆਂ ਚਾਹੀਦੀਆਂ ਨੇ। ਤਾਂ ਠੰਡੇ ਪਾਣੀ ਦੀ ਵਰਤੋਂ ਤੁਹਾਨੂੰ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ।